ਮੁਬਾਰਕਾਂ ਪੰਜਾਬੀਓ, ਪੰਜਾਬ ਸਭ ਤੋਂ ਵੱਧ ਖਰਾਬ ਆਰਥਿਕ ਸਥਿਤੀ ਵਾਲਾ ਸੂਬਾ ਬਣ ਗਿਆ। ਨੀਤੀ ਆਯੋਗ ਦੀ ਰਿਪੋਰਟ ਨੇ ਪੰਜਾਬ ਸਰਕਾਰ ਦੀ ਆਰਥਿਕਤਾ ਦੇ ਪੋਤੜੇ ਫਰੋਲ ਦਿੱਤੇ ਨੇ। FHI fiscalhealthindex report ਇੱਕ ਸਾਲਾਨਾ ਪ੍ਰਕਾਸ਼ਨ ਹੁੰਦੀ ਹੈ, ਜੋ ਭਾਰਤੀ ਰਾਜਾਂ ਦੀ ਵਿੱਤੀ ਸਿਹਤ ਤੇ ਕੇਂਦਰਿਤ ਹੁੰਦੀ ਹੈ। ਨੀਤੀ ਆਯੋਗ ਦੀ ਜਾਰੀ ਇਸ ਰਿਪੋਰਟ ਦੇ ਵਿੱਚ ਪੰਜਾਬ ਦਾ ਨਾਮ ਸਭ ਤੋਂ ਵੱਧ ਖਰਾਬ ਆਰਥਿਕਤਾ ਵਾਲੇ ਰਾਜਾਂ 'ਚ ਆਇਆ ਹੈ, ਜਦਕਿ ਖਣਿਜਾਂ ਦੇ ਨਾਲ ਭਰਪੂਰ ਉੜੀਸਾ, ਛੱਤੀਸਗੜ੍ਹ, ਗੋਆ ਅਤੇ ਝਾਰਖੰਡ ਸ਼ੁੱਕਰਵਾਰ ਨੂੰ ਆਯੋਗ ਦੀ ਪਹਿਲੀ ਵਿੱਤੀ ਸਿਹਤ ਸੂਚਕਾਂਕ ਰਿਪੋਰਟ ਸ਼ਾਮਿਲ ਰਾਜਾਂ ਦੇ ਵਿੱਚੋਂ ਚੋਟੀ ਦੇ ਪ੍ਰਦਰਸ਼ਨ ਕਰਨ ਵਾਲੇ ਪ੍ਰਾਪਤੀ ਵਾਲੇ ਰਾਜ ਦੇ ਵਜੋਂ ਉੱਭਰੇ ਨੇ। ਇਸ ਰਿਪੋਰਟ ਦੇ ਵਿੱਚ 18 ਵੱਡੇ ਰਾਜ ਸ਼ਾਮਿਲ ਹਨ। ਇਹ ਰਾਜ ਭਾਰਤ ਦੀ ਕੁੱਲ GDP, ਜਨਸੰਖਿਆ, ਕੁੱਲ ਜਨਤਕ ਖਰਚੇ, ਮਾਲੀਆ ਅਤੇ ਸਮੁੱਚੀ ਵਿੱਤੀ ਸਥਿਰਤਾ ਵਿੱਚ ਆਪਣੇ ਯੋਗਦਾਨ ਦੇ ਰੂਪ ਦੇ ਵਿੱਚ ਭਾਰਤੀ ਅਰਥ ਵਿਵਸਥਾ ਨੂੰ ਵੱਡੇ ਪੱਧਰ ਤੇ ਚਲਾਉਂਦੇ ਹਨ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਪੰਜਾਬ, ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ ਅਤੇ ਕੇਰਲ ਇਸ ਸੂਚਕਾਂਕ ਦੇ ਵਿੱਚ ਸਭ ਤੋਂ ਵੱਧ ਖਰਾਬ ਪ੍ਰਦਰਸ਼ਨ ਕਰਨ ਵਾਲੇ ਰਾਜ ਰਹੇ ਨੇ। ਰਾਜਾਂ ਦੀ ਵਿੱਤੀ ਸਥਿਤੀ ਬਾਰੇ ਸਮਝ ਵਿਕਸਿਤ ਕਰਨ ਦੇ ਉਦੇਸ਼ ਦੇ ਲਈ ਤਿਆਰ ਕੀਤੀ ਗਈ ਇਸ ਰਿਪੋਰਟ ਦੇ ਵਿੱਚ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਤੇਲੰਗਾਨਾ, ਮੱਧ ਪ੍ਰਦੇਸ਼, ਕਰਨਾਟਕ ਨੂੰ ਅਭਿਲਾਸ਼ੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ ਹੈ। ਇਹ ਰਿਪੋਰਟ 16ਵੇਂ ਵਿੱਤ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪਨਗੜੀਆ ਨੇ ਜਾਰੀ ਕੀਤੀ। ਰਿਪੋਰਟ ਦੇ ਅਨੁਸਾਰ ਉੜੀਸਾ 67.8 ਦੇ ਸਭ ਤੋਂ ਵੱਧ ਸਕੋਰ ਦੇ ਨਾਲ ਵਿੱਤੀ ਸਿਹਤ ਦੇ ਮਾਮਲੇ ਦੇ ਵਿੱਚ ਇੱਕ ਸ਼ਾਨਦਾਰ ਸਥਿਤੀ ਦੇ ਵਿੱਚ ਹੈ। ਇਹ ਖਰਚੇ ਅਤੇ ਮਾਲੀਆ ਦੀ ਗੁਣਵੱਤਾ ਦੇ ਤਹਿਤ ਔਸਤ ਪ੍ਰਦਰਸ਼ਨ ਨਾਲੋਂ ਬਿਹਤਰ ਪ੍ਰਦਰਸ਼ਨ ਦੇ ਨਾਲ ਕਰਜ਼ਾ ਸੂਚਕਾਂਕ ਅਤੇ ਕਰਜ਼ਾ ਸਥਿਰਤਾ ਦਰਜਾਬੰਦੀ ਵਿੱਚ ਸਿਖਰ ਤੇ ਹੈ। ਇਸ ਦੇ ਉਲਟ ਕੇਰਲ ਅਤੇ ਪੰਜਾਬ ਘੱਟ ਖਰਚੇ ਅਤੇ ਕਰਜ਼ੇ ਦੀ ਸਥਿਰਤਾ ਨਾਲ ਜੂਝ ਰਹੇ ਨੇ। ਪੱਛਮੀ ਬੰਗਾਲ ਨੂੰ ਮਾਲੀਆ ਜਟਾਉਣ ਅਤੇ ਕਰਜ਼ਾ ਸੂਚਕਾਂਕ ਦੇ ਮੁੱਦਿਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਖੁਸ਼ਹਾਲ ਪੰਜਾਬ ਦਾ ਨਾਅਰਾ ਦੇਣ ਵਾਲੇ ਤੇ ਆਪਣੀਆਂ ਪ੍ਰਾਪਤੀਆਂ ਨੂੰ ਬੋਰਡਾਂ ਦੇ ਰਾਹੀਂ ਗਿਣਵਾਉਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਹੁਣ ਇਸ ਰਿਪੋਰਟ ਤੇ ਵੀ ਕੁਝ ਬੋਲਣਗੇ, ਜਾਂ ਫਿਰ ਸਰਕਾਰ ਦੇ ਹਰ ਕੰਮ ਨੂੰ ਵਧਾ ਚੜਾ ਕੇ ਦਿਖਾਉਣ ਵਾਲਾ ਸਰਕਾਰੀ ਮੀਡੀਆ ਕੀ ਇਸ ਰਿਪੋਰਟ ਨੂੰ ਵੀ ਸਹੀ ਤਰੀਕੇ ਨਾਲ ਲੋਕਾਂ ਅੱਗੇ ਪੇਸ਼ ਕਰੇਗਾ? ਇਹ ਵੱਡਾ ਸਵਾਲ ਹੈ। ਤੁਹਾਡੀ ਇਸ ਦੇ ਬਾਰੇ ਕੀ ਟਿੱਪਣੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।